ਔਰ ਇਹ ਇਲਾਕਾ ਮਜੀਠਾ ਜਿਹੜਾ ਹੈ, ਇਹ ਖਾਸ ਕਰਕੇ ਬਦਨਾਮ ਹੋਇਆ, ਗੁਰੂ ਦੀ ਧਰਤੀ ਹੈ, ਪਰ ਬਦਨਾਮ ਕਿਹੜੀ ਗੱਲ ਲਈ ਹੋ ਗਿਆ ਵੀ ਇੱਥੇ ਚਿੱਟੇ ਦੇ ਕਾਰੋਬਾਰੀ ਵਸਦੇ ਨੇ, ਚਿੱਟੇ ਦੇ ਕਾਰੋਬਾਰੀ ਰਹਿੰਦੇ ਨੇ। ਸੋ ਇਸ ਕਰਕੇ ਮੈਂ ਅੱਜ ਨੌਜਵਾਨਾਂ ਨਾਲ ਜਿਹੜੀ ਗੱਲਬਾਤ ਕਰਨੀ ਹੈ, ਉਹਦਾ ਵਿਸ਼ਾ ਹੀ ਇਹ ਹੈ ਵੀ ਸਾਨੂੰ ਇਹ ਜਿਹੜਾ ਕਲੰਕ ਹੈ ਆਪਣੇ ਮੱਥੇ ਤੋਂ ਲਾਹੁਣਾ ਪੈਣਾ ਹੈ। ਅੱਜ ਕੱਲ ਹੋ ਕੀ ਰਿਹਾ ਹੈ, ਜਿਹਦਾ ਜੀ ਕਰਦਾ ਉੱਠ ਕੇ ਆਪਣੇ ਆਪ ਨੂੰ ਜਰਨੈਲ ਅਖਵਾਉਣ ਲੱਗ ਪੈਂਦਾ ਹੈ। ਸਿੱਖ ਕੌਮ ਦਾ ਜਰਨੈਲ ਬਣਨ ਲਈ ਪਹਿਲਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦੇਣ ਦੀ ਲੋੜ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ ਹੈ ਜਦੋਂ ਸਿੱਖਾਂ ਨੂੰ, ਸਿੱਖਾਂ ਨੂੰ ਕੋਈ ਵਾਅਦਾ ਨਹੀਂ ਕੀਤਾ। ਇਸ ਗੱਲ ਦਾ ਵਾਅਦਾ ਨਹੀਂ ਵੀ ਸਿੱਖੋ ਆ ਜਾਓ, ਜਿਵੇਂ ਦੂਜੇ ਧਰਮਾਂ ਦੇ ਬਾਨੀਆਂ ਨੇ ਕਹਿ ਦਿੱਤਾ ਵੀ ਸਾਡੇ ਧਰਮ 'ਚ ਆ ਜਾਓ, ਜੰਨਤ ਮਿਲ ਜਾਊ। ਕਿਸੇ ਨੇ ਸਵਰਗ ਦਾ ਵਾਅਦਾ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਆਵਾਜ਼ ਦੇਣ ਲੱਗਿਆ ਕਿ ਅਸੀਂ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਹੁਣ ਦੱਸੋ, ਜਿਹੜਾ ਕੋਈ ਬੰਦਾ ਸੀਸ ਤਲੀ ਤੇ ਧਰ ਕੇ ਤੁਰਨ ਦੀ ਜੁਰਤ ਰੱਖਦਾ, ਉਹ ਤੇ ਜਰਨੈਲ ਅਖਵਾਵੇ। ਜਿੰਨਾ ਚਿੱਟਾ ਵੇਚਣਾ, ਚਿੱਟਾ ਵੇਚ ਕੇ ਨੌਜਵਾਨਾਂ ਦੇ ਪੁੱਤ ਮਾਰਨੇ ਆ, ਉਹ ਆਪਣੇ ਆਪ ਨੂੰ ਜਰਨੈਲ ਅਖਵਾਉਂਦੇ। ਸ਼ਰਮ ਸਾਨੂੰ ਵੀ ਆਉਂਦੀ ਹੈ ਵੀ ਗੁਰੂ ਦੀ ਧਰਤੀ ਤੇ ਵਾਪਰ ਕੀ ਰਿਹਾ। ਪਰ ਸਭ ਕੁਝ ਸੰਗਤ ਦੇ ਹੱਥ ਵੱਸ ਹੈ। ਸੰਗਤ ਜੀ, ਇਹ ਗੱਲਾਂ ਚੇਤਾ ਨਹੀਂ ਭੁਲਾਉਣੀਆਂ ਚਾਹੀਦੀਆਂ। ਤੁਸੀਂ ਝਾਤ ਮਾਰੋ, ਇਸੇ ਇਲਾਕੇ ਦੇ ਵਿੱਚ ਸਿੱਖ ਸੰਘਰਸ਼ ਚੱਲਿਆ, ਉਸ ਸਮੇਂ ਤੇ ਸੂਰਮਿਆਂ ਨੇ ਵੱਧ ਚੜ ਕੇ ਹਿੱਸਾ ਪਾਇਆ। ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਨੌਜਵਾਨ ਜਿਹੜੇ ਇਸ ਸੰਘਰਸ਼ ਦੀ ਭੇਟ ਚੜ੍ਹੇ ਆ, ਜਿਨ੍ਹਾਂ ਵੱਧ ਚੜ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਕਈ ਗੁਣਾ ਨੌਜਵਾਨ ਤੁਹਾਡੇ ਪਿੰਡ ਦੇ ਜਿਹੜੇ ਚਿੱਟੇ ਦੀ ਭੇਟ ਚੜ ਗਏ ਆ। ਸੋ ਇਹ ਗੱਲ ਕਹਿਣੀ ਵੀ ਮੈਂ ਸ਼ਾਂਤੀ ਭੰਗ ਕਰ ਰਿਹਾ, ਇਹ ਗੱਲ ਕਹਿਣੀ ਵੀ ਮੈਂ ਪੰਜਾਬ ਨੂੰ ਅੱਗ ਲਾ ਰਿਹਾ, ਇਹ ਗੱਲ ਉਹ ਲੋਕ ਕਹਿ ਰਹੇ ਨੇ ਜਿਨ੍ਹਾਂ ਸ਼ਾਂਤੀ ਨਾਲ ਅੱਗ ਲਾਈ ਹੈ, ਤੇ ਅੱਗ ਐਸੀ ਲਾਈ ਵੀ ਨੌਜਵਾਨ ਮਰ ਜਾਂਦਾ ਤੇ ਘਰ ਦੇ ਝੂਠ ਕੀ ਬੋਲਦੇ ਆ ਵੀ ਮੁੰਡੇ ਸਾਡੇ ਨੂੰ ਹਾਰਟ ਅਟੈਕ ਹੋ ਗਿਆ।
ਆਵਾਜ਼ ਸੁਣ ਲਈ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਐਮਪੀ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਮਜੀਠੀਆ ਆਪਣੇ ਆਪ ਨੂੰ ਜਰਨੈਲ ਬਣਿਆ ਫਿਰਦਾ, ਚਿੱਟੇ ਦਾ ਵਪਾਰੀ, ਜਿਨ੍ਹਾਂ ਚਿੱਟੇ ਦੇ ਨਾਲ ਨੌਜਵਾਨ ਮਾਰਤੇ, ਇਹ ਭਾਈ ਅਮ੍ਰਿਤਪਾਲ ਸਿੰਘ ਕਹਿ ਰਿਹਾ। ਇਸ ਕਰਕੇ ਅੱਜ ਮਜੀਠੀ ਨੂੰ ਸਭ ਤੋਂ ਵੱਧ ਕਿਉਂ ਦੁੱਖ ਹੋ ਰਿਹਾ? ਅੱਜ ਆਹ ਵੀਡੀਓ ਲੋਕ ਵਾਇਰਲ ਕਰ ਰਹੇ ਆ, ਇਹ ਵੀਡੀਓ ਘੁੰਮ ਰਹੀਆਂ ਨੇ। ਇਸ ਕਰਕੇ ਕਿ ਮਜੀਠੀ ਨੂੰ ਪਤਾ ਹੈਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਪੱਤਾ ਸਾਫ਼ ਹੋਣਾ। ਪਹਿਲਾਂ ਤਾਂ ਸਾਨੂੰ ਇੱਕ ਸੀਟ ਆਈ ਗਈ ਸੀ ਬਠਿੰਡੇ ਵਾਲੀ, ਹੁਣ ਉਹ ਵੀ ਜਾਊਗੀ। ਜਿੰਨਾ ਮਰਜ਼ੀ ਮਜੀਠੀਆ ਜ਼ੋਰ ਲਾ ਲਾ, ਕਿੰਨੀ ਮਰਜ਼ੀ ਕਿਰਦਾਰ ਕੁਸ਼ੀ ਕਰ ਲਾ, ਨਾਨਕ ਓੜਕ ਸੱਚ ਰਹੇ, ਹਮੇਸ਼ਾ ਸੱਚ ਨੇ ਰਹਿਣਾਗਾ। ਭਾਈ ਅਮ੍ਰਿਤਪਾਲ ਸਿੰਘ ਨੂੰ ਦਬਾਉਣ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾ ਮਜੀਠੀਆ, ਜੋ ਤੇਰਾ ਅੱਜ ਕਿਰਦਾਰ ਆ ਸਾਰੇ ਲੋਕਾਂ ਨੂੰ ਪਤਾ ਹੈਗਾ। ਤੂੰ ਡਰੱਗ ਦੇ ਮਾਮਲੇ ਦੇ ਵਿੱਚ ਬੇਲ ਕਿਉਂ ਲਈ ਜੇ ਤੂੰ ਸੱਚਾਗਾ? ਕਿਉਂ ਹਾਈ ਕੋਰਟ ਦੇ ਵਿੱਚ ਗਿਆਗਾ? ਤੈਨੂੰ ਸਿੱਟ ਦੇ ਮੂਹਰੇ ਪੇਸ਼ ਹੋਣਾ ਪਊਗਾ। ਚਿੱਟੇ ਨਾਲ ਮਾਰ ਕੇ ਨੌਜਵਾਨਾਂ ਦੇ ਪੁੱਤ, ਇਹ ਗੱਲ ਅਮ੍ਰਿਤਪਾਲ ਸਿੰਘ ਨੇ ਭਲੀ ਭਾਂਤ ਕਹਿ ਦਿੱਤੀ ਆ। ਤੇ ਅਮ੍ਰਿਤਪਾਲ ਸਿੰਘ ਦੀਆਂ ਕਈਆਂ ਗੱਲਾਂ ਅੱਜ ਮਜੀਠੀ ਨੂੰ ਦਰਦ ਕਰਦੀਆਂ, ਅੱਜ ਚੁਭਣ ਲੱਗ ਪਈਆਂ।
ਪਰ ਉਸ ਨੌਜਵਾਨ ਦੀ ਆਵਾਜ਼ ਇੰਨੀ ਤਾਕਤਵਰ ਆ, ਮਜੀਠੀਏ ਦੀਆਂ ਮੰਜੀਆਂ ਹਿੱਲ ਗਈਆਂ, ਮਜੀਦਾ ਮਜੀਠੀਆ ਧੁਰੋਂ ਅੰਦਰ ਤੱਕ ਹਿੱਲ ਗਿਆ। ਇੱਕ ਤੁਹਾਨੂੰ ਇੱਕ ਮੈਂ ਹੋਰ ਵੀਡੀਓ ਸੁਣਾ ਕੇ ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਲੋਕਾਂ ਬਾਰੇ ਜਿਨ੍ਹਾਂ ਦੇ ਬਾਰੇ ਜਿਹੜਾ ਜਨਰਲ ਡਾਇਰ ਨੂੰ ਲੋਕ ਭੁੱਲੇ ਨਹੀਂ, ਉਹਨਾਂ ਲੋਕ ਸ਼ਹੀਦਾਂ ਨੂੰ ਭੁੱਲੇ ਨਹੀਂ, ਤੇ ਮਜੀਠੀਆ ਤੁਹਾਡੇ ਉਸ ਪਰਿਵਾਰ ਨੂੰ ਭੁੱਲੇ ਨਹੀਂ ਜਿਹਦੇ ਖਾਣਾ ਤੁਹਾਡੇ ਘਰ ਖਾਧਾ ਹੋਵੇ ਤੇ ਤੁਸੀਂ ਪਤਾ ਨਹੀਂ ਕੀ ਕੁਛ ਕਿੰਨੇ ਕੇ ਮਾਵਾਂ ਦੇ ਪੁੱਤ ਖਵਾ ਦਿੱਤੇ ਹੋਣਗੇ ਇਸ ਤਰ੍ਹਾਂ ਦੇ।
ਜੇਲ੍ਹ ਦੇ ਅੰਦਰ ਮੈਂ ਗਿਆ, ਜੇਲ੍ਹ ਦੇ ਵਿੱਚ ਮੇਰੀ ਇਸੇ ਪੁਆਇੰਟ ਤੇ ਗੱਲ ਹੋਈ ਕਿ ਭਾਈ ਜਿਹੜਾ ਬਠਿੰਡਾ ਸੈਂਟਰਲ ਜੇਲ੍ਹ ਜਾ ਕੇ ਆਇਆ, ਉੱਥੇ ਮੈਂ ਪੁੱਛਣ ਗਿਆ ਸੀ ਉਹਨੂੰ ਬਾਜੇਕੇ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਭਾਈ ਇਹ ਜੇ ਬਾਹਰ ਜਿਹੜਾ ਇੱਕ ਮਜੀਠੀਆ ਬੰਦਾ ਹੈ, ਮਿਨਿਸਟਰ ਇਹਨਾਂ ਦਾ ਸਾਬਕਾ, ਉਹ ਰੌਲਾ ਪਾ ਰਿਹਾ, ਕਿਉਂ ਪਾ ਰਿਹਾ?
ਬਠਿੰਡਾ ਕੇਂਦਰੀ ਜੇਲ੍ਹ 'ਚ?
ਉਹ ਕਹਿ ਰਿਹਾ ਹੈ ਕਿ ਇਹਨੇ ਕਿਹਾ ਸੀ ਕਿ ਭਾਈ ਅਮ੍ਰਿਤਪਾਲ ਹੈ ਜਿਹੜਾ ਉਹ ਨਸ਼ਾ ਕਰਦਾ। ਤਾਂ ਉਹ ਉਹਨੇ ਬੜਾ ਸੋਹਣੇ ਲਫ਼ਜ਼ ਕਹੇ, ਉਹ ਕਹਿੰਦਾ ਭਾਜੀ ਵਕੀਲ ਸਾਹਿਬ ਗੱਲ ਇਸ ਤਰ੍ਹਾਂ ਹੈ, ਮਜੀਠੀਏ ਨੂੰ ਕਹੋ ਆਪਦਾ ਪਰਿਵਾਰ ਲੈ ਕੇ ਜਾਵੇ ਤੇ ਅਸੀਂ ਆਪਦਾ ਪਰਿਵਾਰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਂਦੇ। ਜੇ ਅਸੀਂ ਕਿਹਾ ਹੈ ਭਾਈ ਅਮ੍ਰਿਤਪਾਲ ਦੇ ਖਿਲਾਫ ਤੇ ਅਕਾਲ ਤਖਤ ਸਾਹਿਬ ਉਹ ਕਹਿੰਦੇ ਸਾਡਾ ਕੁਛ ਨਾ ਚੱਲੇ, ਤੇ ਜੇ ਮਜੀਠੀਆ ਝੂਠ ਮਾਰਦਾ ਹੈ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਕਹਿ ਦੇ, ਫਿਰ ਰੱਬ ਇਹਦਾ ਕੱਖ ਨਾ ਛੱਡੇ। ਸੋ ਇਦੂ ਵਧੀਆ ਗੱਲ ਕੀ ਹੋ?
ਸੁਣ ਲਈ ਗੱਲ, ਜਿਹੜਾ ਕਹਿੰਦਾ ਸੀ ਕਿ ਪ੍ਰਧਾਨ ਮੰਤਰੀ ਬਾਜੇਕੇ ਨੂੰ ਅਖੇ ਜੀ ਅਮ੍ਰਿਤਪਾਲ ਨਸ਼ਾ ਕਰਦਾ ਜੀ, ਉਹਦੀ ਵੀਡੀਓ ਲੀਕ ਹੋ ਗਈ, ਉਹਦੀ ਵਾਇਰਲ ਹੋ ਗਈ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਆ ਤੁਹਾਡੇ ਸਾਹਮਣੇ ਹੁਣ ਵਕੀਲ ਸਾਹਿਬ ਨੇ ਕਿਹਾ ਮਿਲ ਕੇ ਆਇਆ ਬਠਿੰਡਾ ਜੇਲ੍ਹ ਦੇ ਵਿੱਚ, ਤੇ ਪਰ ਇਹਦਾ ਬੇਸ਼ਰਮਾ ਇਹਦਾ ਫੇਰ ਸੋਹਾ ਵੀ ਖਾ ਜਾਣਗੇ। ਅੱਗੇ ਇਹਨਾਂ ਦਾ ਜੀਜਾ ਸੁਖਬੀਰ ਬਾਦਲ ਸਾਰੇ ਗੁਨਾਹ ਕਬੂਲ ਕਰਕੇ ਸ੍ਰੀ ਅਕਾਲ ਤਖਤ ਦੇ ਸਾਹਮਣੇ ਖੜ ਕੇ ਪੰਜੇ ਸਿੰਘ ਸਮਾ ਸਿੰਘ ਸਾਹਿਬਾਨਾਂ ਦੇ ਖੜ ਮੂਹਰੇ ਖੜ ਕੇ ਇਹ ਗੱਲ ਕਬੂਲ ਕਰ ਚੁੱਕਿਆ ਕਿ ਜੋ ਕੁਛ ਕੀਤਾ ਬਰਗਾੜੀ ਮੋਰ ਬਰਗਾੜੀ ਬਹਿਬਲ ਕਲਾਂ ਤੋਂ ਲੈ ਕੇ ਸਾਰਾ ਕੁਝ ਮੰਨ ਚੁੱਕਿਆ ਕਿ ਬੰਦੇ ਵੀ ਅਸੀਂ ਮਾਰਿਆ, ਪੁਸ਼ਤ ਪਨਾਹ ਵੀ ਅਸੀਂ ਕੀਤੀ ਆ ਤੇ ਸੌਦਾ ਸਾਧ ਨੂੰ ਮਾਫੀ ਵੀ ਅਸੀਂ ਦਿੱਤੀ ਆ, ਜਾਣੀ ਕਿ ਸਾਰੇ ਕਬੂਲਨਾਮੇ ਮੰਨ ਗਿਆ। ਤੇ ਬਾਅਦ ਵਿੱਚੋਂ ਢੀਠ ਕਹਿੰਦਾ ਆ ਜਾ ਕੇ ਮੈਂ ਤਾਂ ਇਹ ਗੱਲ ਕਹੀ ਨਹੀਂ। ਇਹਨਾਂ ਦਾ ਕੋਈ ਦੀਨ, ਕੋਈ ਧਰਮ, ਇਹਨਾਂ ਦਾ ਮਜ਼ਹਬ ਕੋਈ ਹੈ ਨਹੀਂ। ਇਹਨਾਂ ਦੀ ਸਿਰਫ ਇੱਕ ਇੱਕ ਹੀ ਇਹਨਾਂ ਨੂੰ ਕੁਰਸੀ ਪਿਆਰੀ। ਇਹਨਾਂ ਨੂੰ ਇਹਨਾਂ ਨੂੰ ਸਿੱਖ ਢੱਠੇ ਖੂਹ ਦੇ ਵਿੱਚ ਪੈਣਾ, ਇਹਨਾਂ ਦੇ ਲਈ ਨੌਜਵਾਨ ਢੱਠੇ ਖੂਹ ਦੇ ਵਿੱਚ ਪੈਣਾ, ਇਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਆ ਜੀਜੇ ਸਾਲੇ ਨੂੰ। ਤੇ ਬਾਕੀ ਹੋਰ ਨੇ ਜਿਹੜੇ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਨ੍ਹਾਂ ਜਿਨ੍ਹਾਂ ਨੇ ਜ਼ਹਿਰ ਉਗਲੀ ਆ, ਉਹ ਜਿਹੜੇ ਨੰਗੇ ਹੋ ਰਹੇ ਨੇ, ਸਾਹਮਣੇ ਆ ਰਹੇ ਨੇ। ਪਤਾ ਲੱਗ ਰਿਹਾ ਸਿੱਖ ਕੌਮ ਨੂੰ ਕਿ ਇਹਨਾਂ ਮਸੰਦਾ ਕਰਕੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ।
ਤੇ ਤਾਂ ਜਾ ਕੇ ਇਹਨਾਂ ਦਾ ਹਾਸਲ ਜਿਹੜਾ ਅੱਜ ਹੋਇਆਗਾ, ਜੋ ਹੋ ਰਿਹਾਗਾ, ਅਜੇ ਮਜੀਠੀਏ ਦੀ ਜੇਲ੍ਹ ਬਾਕੀ ਆ ਤੇ ਭਗਵੰਤ ਮਾਨ ਨੂੰ ਕਹਿਣਾ ਕਿ ਜਲਦੀ ਜਲਦੀ ਧੱਕ ਦੇ ਇਹਨੂੰ ਜੇਲ੍ਹ ਦੇ ਵਿੱਚ। ਅੱਜ ਕਹਿੰਦਾ ਜੀ ਮੈਂ ਰਿਕਾਰਡਿੰਗ ਹੋਰ ਵਾਇਰਲ ਕਰ ਦਿੱਤੀ। ਮੈਂ ਵੀ ਤੁਹਾਨੂੰ ਵੀ ਕਿਹਾਗਾ ਤੇ ਅੱਜ ਵੀ ਕਹਿਣਾਗਾ, ਮਜੀਠੀਏ ਨੇ ਦੱਸੋ, ਲੋਕਾਂ ਨੇ ਵੀਡੀਓ ਬਣਾ ਛੱਡੀਆਂ, ਉਹ ਲੋਕ ਪਤਾ ਨਹੀਂ ਐਡਿਟ ਕਰ ਕਰਕੇ ਕਿਸ ਤਰ੍ਹਾਂ, ਏ ਆਈ ਦਾ ਜ਼ਮਾਨਾ ਗਾ, ਜਿਹੜਾ ਮਰਜ਼ੀ ਕੁਛ ਬਣਾ ਲਓ, ਪਰ ਤੁਸੀਂ ਇੱਕ ਉਸ ਨੌਜਵਾਨ ਨੂੰ, ਉਸ ਉਨੱਤੀ ਤੀਹ ਸਾਲ ਦੇ ਨੌਜਵਾਨ ਦੇ ਮਗਰ ਸਾਰੀਆਂ ਸਰਕਾਰਾਂ ਪਈਆਂ, ਸਾਰੇ ਤੁਸੀਂ ਮਸੰਦ ਨੇ ਜਿਹੜਾ ਲਾਣਾ ਉਹ ਪਿਆਗਾ, ਜਿਹੜੇ ਟੁੱਕੜ ਬੋਚ ਆ ਇੱਧਰ ਉੱਧਰ ਬੈਠੇ ਆ, ਜਿਨ੍ਹਾਂ ਨੂੰ ਪਤਾ ਹੋ ਗਿਆ ਕਿ ਸਾਡੀ ਸੱਠ ਸੱਠ ਸਾਲ ਦੀ ਉਮਰ ਹੋ ਗਈ, ਸਾਡੇ ਮਗਰ ਤਾਂ ਕੋਈ ਡੂਢ ਜਾਣਾ ਨਹੀਂ ਲੱਗਿਆ, ਤੇ ਭਾਈ ਅਮ੍ਰਿਤਪਾਲ ਸਿੰਘ ਮਗਰ ਚਾਰ ਲੱਖ ਲੋਕਾਂ ਨੇ ਵੋਟਾਂ ਪਾ ਦਿੱਤੀਆਂ, ਇੱਕ ਲੱਖ ਸਤਾਨਵੇਂ ਹਜ਼ਾਰ ਪਲੱਸ ਵੋਟਾਂ ਦੇ ਨਾਲ ਜਿੱਤ ਗਿਆ। ਇਹ ਲੋਕਾਂ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਨੀਂਦ ਹਰਾਮ ਹੋਈ ਪਈ ਆ। ਤੇ ਇਸ ਕਰਕੇ ਕਦੇ ਕਿਸੇ ਨੂੰ ਮੂਹਰੇ ਲਿਆਉਂਦੇ ਆ, ਕਦੇ ਕਿਸੇ ਨੂੰ ਲਿਆਉਂਦੇ ਆ, ਕਦੇ ਕਿਸੇ ਨੂੰ ਲਿਆਉਂਦੇ ਆ, ਤੇ ਇੱਕ ਬਹਾਨਾ, ਇੱਕ ਬੜਾ ਵੱਡਾ ਮਾਰਕਾ ਮਾਰ ਲਿਆ ਇਹਨਾਂ ਨੇ ਜੀ, ਆਹ ਆਡੀਓ ਵਾਇਰਲ ਹੋ ਗਿਆ ਜਾਂ ਵੀਡੀਓ ਕੱਢ ਲਿਆਂਦੇ ਅਸੀਂ, ਫਲਾਨਾ ਕੱਢ ਲਿਆਂਦਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਜਲਦੀ ਲੈ ਕੇ ਆਉਣੇ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਸਬੰਧ ਵਿੱਚ ਵੱਡੇ ਖੁਲਾਸੇ ਹੋਣਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਬਾ।